ਬਦਰੀਨਾਥ ਹਾਈਵੇ ਤੇ ਉਸ ਵੇਲੇ ਅਚਾਨਕ ਲੋਕਾਂ ਦੇ ਵਿੱਚ ਅਫਰਾ ਤਫਰੀ ਹੋ ਗਈ, ਜਦੋਂ ਹਾਈਵੇ ਦੇ ਉੱਪਰ ਬੀਤੇ ਦਿਨ ਇੱਕ ਅਚਾਨਕ ਵੱਡਾ ਟੋਇਆ ਹੋ ਗਿਆ, ਜਿਸ ਦੇ ਨਾਲ ਲੋਕਾਂ ਦੇ ਵਿੱਚ ਅਫਰਾ ਤਫਰੀ ਮਚ ਗਈ, ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਅਚਾਨਕ ਹੋਏ ਟੋਏ ਨੂੰ ਦੇਖ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਸੀ, ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜੋਸ਼ੀਮਠ ਨਗਰ ਖੇਤਰ ਦੇ ਗਾਂਧੀ ਨਗਰ ਵਾਰਡ ਦੇ ਨਜ਼ਦੀਕ ਬਦਰੀਨਾਥ ਹਾਈਵੇ ਤੇ ਬੀਤੇ ਦਿਨ ਇਹ ਅਚਾਨਕ ਹੋਇਆ ਟੋਆ, ਜਿਸ ਨੇ ਲੋਕਾਂ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਬਣਾ ਦਿੱਤਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਆ ਗਈ ਅਤੇ ਇਸ ਰਾਸਤੇ ਤੋਂ ਬਦਰੀਨਾਥ ਧਾਮ ਅਤੇ ਹੇਮਕੁੰਟ ਸਾਹਿਬ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸ਼ਰਧਾਲੂਆਂ ਦੀ ਗੱਡੀਆਂ ਨੂੰ ਵੀ ਰੋਕਿਆ ਗਿਆ, ਜਿਸ ਤੋਂ ਬਾਅਦ ਟੋਏ ਵਿੱਚ ਮਿੱਟੀ ਵਗੈਰਾ ਭਰ ਕੇ ਉਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਭਰਿਆ ਗਿਆ, ਜਿਸ ਤੋਂ ਬਾਅਦ ਜਿਹੜੀ ਆਵਾਜਾਈ ਸ਼ੁਰੂ ਕੀਤੀ ਗਈ ਹੈ। ਫਿਲਹਾਲ ਟੋਇਆ ਕਿਸ ਕਾਰਨ ਹੋਇਆ ਸੀ, ਇਸ ਦਾ ਪਤਾ ਨਹੀਂ ਲੱਗ ਪਾ ਰਿਹਾ ਹੈ, ਪਰ ਮੌਕੇ ਤੇ ਪਹੁੰਚੀ ਪ੍ਰਸ਼ਾਸਨ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਟੋਇਆ ਕਿਸ ਕਾਰਨ ਹੋਇਆ ਸੀਗਾ, ਪਰ ਵੱਡਾ ਹਾਦਸਾ ਹੋਣ ਤੋਂ ਟਲਿਆ ਗਿਆ। ਬਦਰੀਨਾਥ ਹਾਈਵੇ ਤੇ ਉਸ ਵੇਲੇ ਅਚਾਨਕ ਲੋਕਾਂ ਦੇ ਵਿੱਚ ਅਫਰਾ ਤਫਰੀ ਹੋ ਗਈ, ਜਦੋਂ ਹਾਈਵੇ ਦੇ ਉੱਪਰ ਬੀਤੇ ਦਿਨ ਇੱਕ ਅਚਾਨਕ ਵੱਡਾ ਟੋਇਆ ਹੋ ਗਿਆ, ਜਿਸ ਦੇ ਨਾਲ ਲੋਕਾਂ ਦੇ ਵਿੱਚ ਅਫਰਾ ਤਫਰੀ ਮਚ ਗਈ, ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਅਚਾਨਕ ਹੋਏ ਟੋਏ ਨੂੰ ਦੇਖ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਸੀ, ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜੋਸ਼ੀਮਠ ਨਗਰ ਖੇਤਰ ਦੇ ਗਾਂਧੀ ਨਗਰ ਵਾਰਡ ਦੇ ਨਜ਼ਦੀਕ ਬਦਰੀਨਾਥ ਹਾਈਵੇ ਤੇ ਬੀਤੇ ਦਿਨ ਇਹ ਅਚਾਨਕ ਹੋਇਆ ਟੋਆ, ਜਿਸ ਨੇ ਲੋਕਾਂ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਬਣਾ ਦਿੱਤਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਆ ਗਈ ਅਤੇ ਇਸ ਰਾਸਤੇ ਤੋਂ ਬਦਰੀਨਾਥ ਧਾਮ ਅਤੇ ਹੇਮਕੁੰਟ ਸਾਹਿਬ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸ਼ਰਧਾਲੂਆਂ ਦੀ ਗੱਡੀਆਂ ਨੂੰ ਵੀ ਰੋਕਿਆ ਗਿਆ, ਜਿਸ ਤੋਂ ਬਾਅਦ ਟੋਏ ਵਿੱਚ ਮਿੱਟੀ ਵਗੈਰਾ ਭਰ ਕੇ ਉਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਭਰਿਆ ਗਿਆ, ਜਿਸ ਤੋਂ ਬਾਅਦ ਜਿਹੜੀ ਆਵਾਜਾਈ ਸ਼ੁਰੂ ਕੀਤੀ ਗਈ ਹੈ। ਫਿਲਹਾਲ ਟੋਇਆ ਕਿਸ ਕਾਰਨ ਹੋਇਆ ਸੀ, ਇਸ ਦਾ ਪਤਾ ਨਹੀਂ ਲੱਗ ਪਾ ਰਿਹਾ ਹੈ, ਪਰ ਮੌਕੇ ਤੇ ਪਹੁੰਚੀ ਪ੍ਰਸ਼ਾਸਨ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਟੋਇਆ ਕਿਸ ਕਾਰਨ ਹੋਇਆ ਸੀਗਾ, ਪਰ ਵੱਡਾ ਹਾਦਸਾ ਹੋਣ ਤੋਂ ਟਲਿਆ ਗਿਆ। ਬਦਰੀਨਾਥ ਹਾਈਵੇ ਤੇ ਉਸ ਵੇਲੇ ਅਚਾਨਕ ਲੋਕਾਂ ਦੇ ਵਿੱਚ ਅਫਰਾ ਤਫਰੀ ਹੋ ਗਈ, ਜਦੋਂ ਹਾਈਵੇ ਦੇ ਉੱਪਰ ਬੀਤੇ ਦਿਨ ਇੱਕ ਅਚਾਨਕ ਵੱਡਾ ਟੋਇਆ ਹੋ ਗਿਆ, ਜਿਸ ਦੇ ਨਾਲ ਲੋਕਾਂ ਦੇ ਵਿੱਚ ਅਫਰਾ ਤਫਰੀ ਮਚ ਗਈ, ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਅਚਾਨਕ ਹੋਏ ਟੋਏ ਨੂੰ ਦੇਖ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਸੀ, ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀਗਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜੋਸ਼ੀਮਠ ਨਗਰ ਖੇਤਰ ਦੇ ਗਾਂਧੀ ਨਗਰ ਵਾਰਡ ਦੇ ਨਜ਼ਦੀਕ ਬਦਰੀਨਾਥ ਹਾਈਵੇ ਤੇ ਬੀਤੇ ਦਿਨ ਇਹ ਅਚਾਨਕ ਹੋਇਆ ਟੋਆ, ਜਿਸ ਨੇ ਲੋਕਾਂ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਬਣਾ ਦਿੱਤਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਆ ਗਈ ਅਤੇ ਇਸ ਰਾਸਤੇ ਤੋਂ ਬਦਰੀਨਾਥ ਧਾਮ ਅਤੇ ਹੇਮਕੁੰਟ ਸਾਹਿਬ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸ਼ਰਧਾਲੂਆਂ ਦੀ ਗੱਡੀਆਂ ਨੂੰ ਵੀ ਰੋਕਿਆ ਗਿਆ, ਜਿਸ ਤੋਂ ਬਾਅਦ ਟੋਏ ਵਿੱਚ ਮਿੱਟੀ ਵਗੈਰਾ ਭਰ ਕੇ ਉਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਭਰਿਆ ਗਿਆ, ਜਿਸ ਤੋਂ ਬਾਅਦ ਜਿਹੜੀ ਆਵਾਜਾਈ ਸ਼ੁਰੂ ਕੀਤੀ ਗਈ ਹੈ। ਫਿਲਹਾਲ ਟੋਇਆ ਕਿਸ ਕਾਰਨ ਹੋਇਆ ਸੀ, ਇਸ ਦਾ ਪਤਾ ਨਹੀਂ ਲੱਗ ਪਾ ਰਿਹਾ ਹੈ, ਪਰ ਮੌਕੇ ਤੇ ਪਹੁੰਚੀ ਪ੍ਰਸ਼ਾਸਨ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਟੋਇਆ ਕਿਸ ਕਾਰਨ ਹੋਇਆ ਸੀਗਾ, ਪਰ ਵੱਡਾ ਹਾਦਸਾ ਹੋਣ ਤੋਂ ਟਲਿਆ ਗਿਆ।